ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਿੰਨੇ ਤੁਸੀਂ ਆਪਣੀ ਵੀਡੀਓ ਤੇ ਪਹੁੰਚੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਤੇ ਮੇਰੇ ਭਰਾ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪ ਦੇ ਆਪਣੇ ਚੈਨਲ ਦੇ ਵਿੱਚ। ਤੁਸੀਂ ਚੈਨਲ ਦੇਖ ਰਹੇ ਹੋ ਜੀ home sale market, ਤੇ ਆਪਾਂ ਤੁਹਾਡੇ ਸਾਰਿਆਂ ਦੀ ਫਰਮਾਇਸ਼ ਦੇ ਉੱਪਰ ਵੀਡੀਓ ਲੈ ਕੇ ਪਹੁੰਚੇ ਹਾਂ। ਵੀਡੀਓ 'ਚ ਘਰ ਤੁਸੀਂ ਦੇਖੋਗੇ, ਵਧੀਆ ਖੁੱਲਾ ਡੁੱਲਾ ਘਰ ਹੈ ਜੀ, ਗਲੀ ਵੀ ਵਧੀਆ ਲੱਗਦੀ ਆ ਤੇ ਆਪਾਂ ਵਾਰੀ ਸਿਰ ਪੂਰੀ ਗੱਲ ਕਰਦੇ ਹਾਂ। ਬਾਕੀ ਪਹਿਲਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਲਾਜ਼ਮੀ ਨੋਟ ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਉੱਪਰ ਤੁਹਾਨੂੰ ਮਿਲ ਗਿਆ ਹੋਊਗਾ, ਵਾਰ-ਵਾਰ ਪੂਰੀ ਵੀਡੀਓ 'ਚ ਚੱਲਦਾ ਰਹਿੰਦਾ ਹੈ। ਇਹ ਜਿਹੜਾ ਨੰਬਰ ਹੈ ਇਹ ਸਿਰਫ ਐਡ ਕਰਵਾਉਣ ਵਾਸਤੇ ਹੈ ਜੀ। ਜੇ ਤੁਸੀਂ ਐਡ ਕਰਵਾਉਣੀ ਹੈ, ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ ਦਸ ਬਾਰਾਂ ਫੋਟੋਆਂ ਭੇਜੋ, ਆਪਾਂ ਬਿਲਕੁਲ ਫ੍ਰੀ ਦੇ ਵਿੱਚ ਛੇਤੀ ਤੋਂ ਛੇਤੀ ਐਡ ਤੁਹਾਡੀ ਲਗਾ ਦੇਵਾਂਗੇ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਆਪਣੀ ਵੀਡੀਓ ਜਿਹੜੀ ਆਪਾਂ ਲੈ ਕੇ ਪਹੁੰਚੇ ਹਾਂ। ਬਾਕੀ ਤੁਸੀਂ ਘਰ ਦੇਖ ਹੀ ਰਹੇ ਹੋ ਜੀ, ਵਧੀਆ ਘਰ ਆਪਾਂ ਲੈ ਕੇ ਪਹੁੰਚੇ ਹਾਂ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਜਿਹੜੀ ਜਗ੍ਹਾ ਆਪਾਂ ਨੂੰ ਮਿਲੂਗੀ, ਆਪਾਂ ਨੂੰ ਰਜਿਸਟਰੀ ਵਾਲੀ ਜਗ੍ਹਾ ਮਿਲੂਗੀ। ਰਜਿਸਟਰੀ ਵਾਲੀ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ। ਜੇ ਆਪਾਂ ਦੇਖੀਏ ਘਰ ਤਾਂ ਘਰ ਬਹੁਤ ਖੁੱਲ੍ਹਾ ਡੁੱਲਾ ਆਪਾਂ ਨੂੰ ਮਿਲ ਜੂਗਾ। ਜਗ੍ਹਾ ਆਪਾਂ ਨੂੰ ਚੌਦਾਂ ਮਰਲੇ ਮਿਲੂਗੀ ਜੀ, ਪੂਰੇ ਚੌਦਾਂ ਮਰਲੇ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ ਤੇ ਵਧੀਆ ਘਰ ਹੈ ਜੀ। ਕਮਰੇ ਵਗੈਰਾ ਵਧੀਆ ਬਣੇ ਹੋਏ ਨੇ, ਰਸੋਈ ਵਗੈਰਾ, ਬਾਥਰੂਮ ਵਗੈਰਾ ਵਧੀਆ ਆਪਾਂ ਨੂੰ ਮਿਲ ਜਾਣਗੇ। ਤੇ ਘਰ ਆਪਣੇ ਕੋਲੇ ਜਿਹੜਾ ਇਹ ਪਹੁੰਚਿਆ, ਆਪਣੇ ਕੋਲੇ ਫਿਰੋਜ਼ਪੁਰ ਖੁਰਦ ਤੋਂ ਪਹੁੰਚਿਆ ਜੀ। ਪਠਾਨਕੋਟ ਦੇ ਲਾਗੇ ਪੈ ਜਾਂਦਾ ਇਹ ਪਿੰਡ ਹੈ ਫਿਰੋਜ਼ਪੁਰ ਖੁਰਦ। ਤੁਸੀਂ ਜਾ ਕੇ ਜੇ ਦੇਖਣਾ ਘਰ, ਜਾ ਕੇ ਦੇਖ ਸਕਦੇ ਹੋ। ਬਾਕੀ ਪਠਾਨਕੋਟ ਤੋਂ ਕੋਈ ਦਸ ਬਾਰਾਂ ਕਿਲੋਮੀਟਰ ਪੈ ਜਾਂਦਾ, ਕੋਈ ਜ਼ਿਆਦਾ ਦੂਰ ਨਹੀਂ ਹੈਗਾ ਪਠਾਨਕੋਟ ਤੋਂ। ਤੁਸੀਂ ਜਾ ਕੇ ਜੇ ਦੇਖਣਾ ਹੋਵੇ ਘਰ, ਜਾ ਕੇ ਦੇਖ ਲਿਓ ਜੀ। ਤੇ ਚੌਵੀ ਕੁ ਲੱਖ ਰੁਪਈਆ ਡਿਮਾਂਡ ਇਹਨਾਂ ਨੇ ਕੀਤੀ ਹੈ ਘਰ ਦੀ। ਤੇ ਬਾਕੀ ਤੁਸੀਂ ਮਾਲਕ ਨਾਲ ਗੱਲ ਕਰ ਲਿਓ। ਮਾਲਕ ਦੁਆਰਾ ਜਿਹੜੀ ਡਿਮਾਂਡ ਆਪਣੇ ਕੋਲੇ ਪਹੁੰਚੀ ਆ, ਜਿੰਨਾ ਕੁ ਰੇਟ ਇਹਨਾਂ ਨੇ ਆਪਣੇ ਕੋਲੇ ਲਾ ਕੇ ਭੇਜਿਆ, ਉਹੀ ਰੇਟ ਤੁਹਾਨੂੰ ਮੈਂ ਦੱਸਿਆ ਜੀ। ਬਾਕੀ ਜਿੰਨੀ ਕੁ ਜਾਣਕਾਰੀ ਇਹਨਾਂ ਨੇ ਦਿੱਤੀ ਆ, ਤੁਹਾਨੂੰ ਸਾਰਾ ਕੁਝ ਮੈਂ ਦੱਸ ਹੀ ਰਿਹਾ ਵੀਡੀਓ 'ਚ। ਤੇ ਮੋਬਾਈਲ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ ਮਾਲਕ ਦਾ, ਤੇ ਸਕਰੀਨ ਤੇ ਵੀ ਲਿਖਿਆ ਆ ਗਿਆ ਹੋਊਗਾ। ਜਿਹੜੇ ਮਾਲਕ ਨੇ ਘਰ ਦੇ, ਉਹਨਾਂ ਨਾਲ ਤੁਸੀਂ ਗੱਲ ਆਪ ਹੀ ਕਰ ਲਿਓ। ਨੰਬਰ ਹੈ ਪਚਾਨਵੇਂ ਜ਼ੀਰੋ ਬਾਰਾਂ ਚੌਂਹਠ ਤਿੰਨ ਸੌ ਪਚੱਤਰ। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦਿੰਦਾ ਜੀ, ਪਚਾਨਵੇਂ ਜ਼ੀਰੋ ਬਾਰਾਂ ਚੌਂਹਠ ਤਿੰਨ ਸੌ ਪਚੱਤਰ। ਤੇ ਪਠਾਨਕੋਟ ਏਰੀਆ ਚੋਂ ਤੁਸੀਂ ਕਾਫੀ ਡਿਮਾਂਡ ਪਾ ਰਹੇ ਸੀਗੇ ਤੇ ਆਪਾਂ ਲੈ ਕੇ ਪਹੁੰਚੇ ਹਾਂ ਜੀ। ਤੇ ਘਰ ਦੀ ਵੀਡੀਓ ਤੁਸੀਂ ਦੇਖ ਲਈ, ਤੇ ਘਰ ਤੁਹਾਨੂੰ ਕਿਵੇਂ ਦਾ ਲੱਗਿਆ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ ਜੀ। ਕਮੈਂਟ ਕਰਨਾ ਨਾ ਭੁੱਲਿਓ। ਤੁਹਾਨੂੰ ਰੇਟ ਕਿਵੇਂ ਦਾ ਲੱਗਿਆ, ਘਰ ਕਿਵੇਂ ਦਾ ਲੱਗਿਆ, ਜਗ੍ਹਾ ਕਿਵੇਂ ਲੱਗੀ, ਜਗ੍ਹਾ ਦੇ ਹਿਸਾਬ ਨਾਲ ਰੇਟ ਕਿਵੇਂ ਦਾ ਲੱਗਿਆ, ਜਰੂਰ ਆਪਦੀ ਰਾਏ ਦਿਓ ਜੀ।
ਤੇ ਜਿੰਨਾ ਕੁਛ ਮਾਲਕ ਨੇ ਆਪਣੇ ਕੋਲੇ ਭੇਜਿਆ ਸੀਗਾ, ਜਿੰਨੀ ਕੁ ਜਾਣਕਾਰੀ ਭੇਜੀ ਸੀਗੀ, ਤੁਹਾਨੂੰ ਸਾਰਾ ਕੁਛ ਮੈਂ ਦੱਸ ਹੀ ਦਿੱਤਾ। ਤੇ ਵੀਡੀਓ ਖਤਮ ਨਹੀਂ ਹੋਈ ਜੀ, ਹਲੇ ਵੀਡੀਓ ਪਈ ਹੈ ਜੀ। ਬਾਕੀ ਘਰ ਤੁਹਾਨੂੰ ਕਿਵੇਂ ਦਾ ਲੱਗਿਆ ਜਰੂਰ ਦੱਸਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਸੀਂ ਵੀ ਐਡ ਕਰਵਾਉਣੀ ਹੈ ਜੀ, ਤੁਹਾਡੇ ਕੋਲੇ ਵੀ ਘਰ ਕੋਠੀ ਮਕਾਨ ਹੈਗਾ ਵੇਚਣ ਵਾਸਤੇ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਤਾਂ ਆਪਣੇ ਵੱਟਸਅੱਪ ਨੰਬਰ ਤੇ ਇੱਕ ਵੀਡੀਓ, ਪੂਰੀ ਜਾਣਕਾਰੀ ਤੇ ਦਸ ਬਾਰਾਂ ਫੋਟੋਆਂ ਜੀ ਆਪਣੇ ਕੋਲੇ ਭੇਜ ਕੇ ਫਰੀ ਦੇ ਵਿੱਚ ਐਡ ਤੁਸੀਂ ਵੀ ਲਗਵਾ ਸਕਦੇ ਹੋ। ਕਿਸੇ ਵੀ ਏਰੀਆ ਚੋਂ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਘਰ ਹੈ, ਕੋਠੀ ਹੈ, ਮਕਾਨ, ਹਵੇਲੀ, ਮਹਿਲ, ਕੁਛ ਵੀ ਹੈ ਕਿਸੇ ਵੀ ਏਰੀਆ 'ਚ, ਪਿੰਡ, ਸ਼ਹਿਰ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਬਸ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਭੇਜ ਕੇ ਐਡ ਤੁਸੀਂ ਲਗਵਾ ਸਕਦੇ ਹੋ। ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ, ਨਾ ਕੋਈ ਮੈਸੇਜ ਕਰਕੇ ਪੁੱਛਣ ਦੀ ਲੋੜ ਹੈ, ਬਸ ਆਪਣੇ ਕੋਲੇ ਭੇਜ ਦਿਆ ਕਰੋ। ਬਾਕੀ ਵੀਡੀਓ ਦੀ ਪੂਰੀ ਗੱਲ ਆਪਾਂ ਕਰ ਲਈ ਜੀ। ਵੀਡੀਓ ਪਸੰਦ ਆਈ ਹੈ ਤਾਂ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੇਂ ਕੋਠੀ ਮਕਾਨ ਘਰ ਦੇ ਨਾਲ ਜੀ। ਤੇ ਬਹੁਤ ਤੁਸੀਂ ਪਿਆਰ ਦਿੰਦੇ ਹੋ ਹਰ ਰੋਜ਼। ਬਾਕੀ ਮੈਂ ਉਮੀਦ ਕਰੂੰਗਾ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ ਤੇ ਜ਼ਰੂਰ ਦੱਸਿਓ ਜੀ।